ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਾਂ ਸਾਰੇ ਵੀ ਸੈੱਟ ਨੇ? ਕਰ ਦਈਏ ਵਲੌਗ ਦੀ ਸਟਾਰਟਿੰਗ। ਤੇ ਇਧਰ ਕਹਿੰਦੇ ਕੋਚ ਸਾਹਿਬ ਵੀ ਆ ਗਏ ਆ। ਕੋਚ ਸਾਹਿਬ ਖਾਣਾ ਖਾਈ ਜਾਂਦੇ ਆ। ਸਤਿ ਸ੍ਰੀ ਅਕਾਲ ਬੁਲਾ ਦੇ।
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਰੋਟੀ ਖਾ ਕੇ ਕਹਿੰਦੇ ਕੁਛ।
ਆ ਰੋਟੀ ਖਾ ਕੇ ਕਹਿੰਦੇ ਕੁਛ। ਰੋਟੀ ਖਾਣ ਡਏ ਆ। ਤੇ ਕਬੂਤਰ ਛੱਡੀ ਬੈਠੇ ਅੱਜ ਵਾਹਵਾ, ਨਵੇਂ ਨਵੇਂ ਕੱਢੇ ਆ ਪਹਿਲੇ ਦੂਜੇ ਦਿਨ। ਇੱਕ ਆ ਚੱਲਿਆ ਕਾਲੀ ਬਗਲ ਵਾਲਾ, ਦੋ ਆਹ ਆਉਂਦੇ, ਇੱਕ ਹਰੀ ਲਾਲ ਬਗਲ ਵਾਲੀ, ਇੱਕ ਘੰਡ ਵਾਲਾ, ਇੱਕ ਟੂਸਿਆਂ ਵਾਲਾ ਬੱਚਾ ਛੱਡਿਆ ਹੋਇਆ। ਦੋ ਆ ਆ ਗਏ ਬਗਲ ਡੰਡੇ ਵਾਲੀ, ਇੱਕ ਉਹ ਚੱਲਿਆ ਬਿੱਠ ਟੌਰੀ ਵਾਲਾ, ਆ ਚੱਲਿਆ ਘੰਡ ਟੂਸੇ ਵਾਲਾ, ਕਾਲੀ ਬਗਲ, ਕੱਲਾ ਕਾਲਾ ਘੰਡ ਆਹ ਚੱਲਿਆ, ਹਰੀ ਲਾਲ ਬਗਲ ਆ ਚੱਲੀ। ਤੇ ਔਰ ਕਹਾਂ ਪਰ ਹੈ? ਉਹ ਖੜਾ ਕੁੱਚਾ ਡੰਡੇ ਵਾਲਾ, ਇੱਕ ਉਹਦੇ ਨਾਲ ਖੜੀ ਕਾਲੀ ਬਗਲ ਵਾਲੀ। ਲੈ ਇੱਕ ਟਟੀਰੀ ਆ ਗਈ, ਆ ਚੱਲੀ। ਹੋਰ ਇੱਕ ਆ ਗਈ ਚੀਨੀ ਹਰੀ ਲਾਲ ਬਗਲ ਦੀ, ਆ ਲੰਘ ਗਈ। ਬਹੁਤ ਦੋ ਤਿੰਨ ਬਹਿ ਗਏ ਆ।
ਉਹ ਛੱਡਾਂਗੇ।
ਹਾਂ, ਨਵੇਂ ਨਵੇਂ ਕੱਢਾਂਗੇ ਹੋਰ। ਭੜਕਾ ਭੜਕਾ ਬਹਾ ਲਏ ਆ ਉਹ ਤਾਂ ਕਬੂਤਰ। ਉਹ ਛਰੀ ਦੇ ਕਬੂਤਰ ਬੱਧਾ ਪਿਆ, ਪਹਿਲੇ ਦਿਨ ਹੀ ਛੱਡੇ ਸੀਗੇ ਤਾਂ। ਇਹ ਚ ਵੀ ਹੈਗੇ ਪਹਿਲੇ ਦਿਨ ਇੱਕ, ਇੱਕ ਤਾਂ ਕਾਲੀ ਬਗਲ ਵਾਲਾ ਪਹਿਲੇ ਦਿਨ ਵਾਲਾ, ਤੇ ਇੱਕ ਅੱਧਾ, ਇੱਕ ਹਰੀ ਲਾਲ ਬਗਲ ਵਾਲੀ ਕਬੂਤਰੀ ਆ। ਘਾਂਡ ਟੂਸੇ ਵਾਲਾ ਤਾਂ ਦੂਜੇ ਦਿਨ ਹੋ ਗਿਆ। ਇੱਕ ਆ ਬੈਟ ਟੌਰੀ ਵਾਲਾ ਆ ਚੱਲਿਆ। ਬਾਕੀ ਓਕੇ ਦੀਆਂ ਰਿਪੋਰਟਾਂ ਜਮਾਂ ਜੀ। ਉਹ ਹੋਰ ਪਏ ਪਏ, ਹੋਰ ਕੱਢਾਂਗੇ ਦੁਪਹਿਰੇ ਅੱਜ। ਉਹ ਚੱਲੇ ਕਰਨੇ।
ਜੀ, ਬਦਾਮ ਆਪਾਂ ਛਿੱਲਣ ਲੱਗੇ ਹੁਣ, ਕਬੂਤਰਾਂ ਦੇ ਬਦਾਮ ਧੋਈ ਜਾਂਦੇ ਆ।
ਆ ਵੇ।
ਕਿੱਲੋ ਪੱਕੇ।
ਧੋ ਧਾ ਕੇ ਕਿੱਲੋ ਪੱਕੇ ਆ।
ਤੇ ਬਦਾਮ ਹੁਣ ਆਪਾਂ ਕਬੂਤਰਾਂ ਨੂੰ ਛਿੱਲ ਕੇ ਦੇਣੇ ਆ, ਜਿਹੜੇ ਜਿਹੜੇ ਖੁੱਡੇ 'ਚ ਆ। ਤੇ ਫਿਰ ਉਹਨਾਂ ਦੀ ਉਡਾਈ ਆ ਕੱਲ੍ਹ ਨੂੰ।
ਸਹੀ ਗੱਲ, ਤੜਕੇ ਮੁੜ ਕੇ ਤੜਕੇ ਤੋਂ ਦੇ ਕੇ ਤੇ ਮੈਂ ਕਿਹਾ ਹਜਮ ਵਧੀਆ ਕਰ ਲੈਣਗੇ, ਤੜਕੇ ਨੂੰ ਪਏ ਨਹੀਂ ਰਹਿੰਦੇ ਬਦਾਮ। ਓਕੇ ਦੀਆਂ ਰਿਪੋਰਟਾਂ ਆ ਜਾਣਗੀਆਂ ਜਮਾਂ।
ਓਕੇ ਜੀ।
ਆ ਵਿਖਾ ਇੱਧਰ ਬਦਾਮ।
ਵੇਖੋ ਜੀ। ਐਂ ਪਾਈ।
ਓਕੇ ਨਾ ਜਮਾਂ?
ਹਾਂ, ਓਕੇ।
ਲਓ ਜੀ, ਮੁੰਡੇ ਦੀ ਇੱਕ ਗੱਲ ਸੁਣੋ।
ਹਾਂਜੀ ਬਾਈ ਜੀ, ਸਾਡੇ ਉੱਧਰ ਕਬੂਤਰ ਰੱਖੇ ਆ ਨਾ, ਜੇ ਬਦਾਮ ਨਾ ਹੋਣ, ਜੇ ਬਦਾਮਾਂ ਤੋਂ ਹੱਥ ਤੰਗ ਹੋਵੇ, ਅਸੀਂ ਤਾਂ ਦੁੱਧ ਹੀ ਪਿਆ ਦਿੰਦੇ ਨੇ ਮੱਝ ਦਾ। ਜਿਹੜੇ ਦੋ ਚਾਰ ਕਬੂਤਰ ਛੱਡਣੇ ਹੁੰਦੇ ਆ, ਉਹਨਾਂ ਨੂੰ ਮੱਝ ਦਾ ਦੁੱਧ ਦੇ ਦਈਦਾ।
ਤੇ ਇਹ ਕਹਿੰਦਾ ਜਿਹੜੇ ਬਦਾਮ ਹੁੰਦੇ, ਇਹ ਵੀ ਦੁੱਧ ਦਾ ਕੰਮ ਹੀ ਕਰਦੇ ਆ।
ਤੇ ਹੋਰ, ਤਾਕਤ ਹੀ ਉਹਨੇ ਦੇਣੀ ਤੇ ਤਾਕਤ ਹੀ ਉਹਨਾਂ ਨੇ ਦੇਣੀ ਦੁੱਧ ਨੇ।
ਨਵੀਂ ਗੱਲ ਸੁਣ ਲਈ ਜੀ ਅੱਜ ਇੱਕ।
ਤਾਕਤ ਹੀ ਇਹਨਾਂ ਨੇ ਦੇਣੀ ਆ।
ਖੈਰ, ਮੈਂ ਤਾਂ ਘਰੇ ਦੁੱਧ ਹੀ ਪਿਆ ਦਿੰਦਾ।
ਨਾਲੇ ਇੰਨੀ ਗਰਮੀ ਨਹੀਂ ਪੈਂਦੀ ਕਬੂਤਰਾਂ ਦੇ ਵਿੱਚ ਦੁੱਧ ਨਾਲ।
ਕਮੈਂਟ ਕਰਕੇ ਦੱਸੋ ਜੀ, ਇਹ ਕਿਵੇਂ ਲੱਗੀ ਗੱਲ ਤੁਹਾਡੀ?
ਗੱਲ ਲੱਗੀ ਆ, ਸਹੀ ਲੱਗੀ, ਗਲਤ ਆ?
ਹਾਂ, ਇਹ ਕਹਿੰਦਾ ਮੈਂ ਤਾਂ ਜਿਹੜੇ ਘਰੇ ਹੁੰਦੇ ਆ ਤੇ ਉਹਨਾਂ ਨੂੰ ਦੁੱਧ ਪਿਆ ਕੇ ਆਉਣਾ ਹੁੰਦਾ।
ਅੱਜ ਦੁੱਧ ਦਿੱਤਾ ਸੀ ਪਰਸੋਂ ਤੇ ਅੱਜ ਛੱਡੇ ਆ ਓਏ, ਤੇ ਕੱਲ੍ਹ ਵੀ ਦਿੱਤਾ ਸੀ ਸ਼ਾਮ ਨੂੰ।
ਤੇ ਅੱਜ ਫਿਰਦੇ ਆ ਦੋ।
ਕਹਿੰਦਾ ਬਦਾਮ ਤਾਂ ਮੈਂ ਪਾਉਂਦਾ ਨਹੀਂ, ਦੁੱਧ ਹੀ ਦਿੰਦਾ ਹੁੰਦਾ।
ਹਾਂ।
ਮੱਝ ਦਾ ਕਿ ਗਾਂ ਦਾ?
ਮੱਝ ਦਾ ਹੀ, ਮੱਝ ਦਾ, ਗਾਂ ਦਾ ਪਤਲਾ ਹੁੰਦਾ।
ਗਾਂ ਦਾ ਪਤਲਾ ਹੁੰਦਾ। ਠੀਕ, ਇੱਕ ਇੱਕ ਸਿਰਿੰਜ।
ਇੱਕ ਇੱਕ।
ਲਓ ਜੀ, ਕਮੈਂਟ ਕਰਕੇ ਦੱਸੋ ਜੀ ਕਿਵੇਂ ਆਏ, ਕਿਵੇਂ ਲੱਗੀ ਸਕੀਮ ਇਹ ਤੁਹਾਨੂੰ।
20 20 ML।
ਜਿਹੜੇ ਬੰਦੇ ਬਦਾਮ ਨਹੀਂ ਪਾ ਸਕਦੇ ਤੇ ਉਹ ਮੱਝ ਦਾ ਦੁੱਧ ਇੱਕ ਸਿਰਿੰਜ ਭਰ ਕੇ ਦੇ ਦਿਆ ਕਰ।
ਹਾਂ, ਇੱਕ ਇੱਕ ਸਿਰਿੰਜ 20 20 ML।
20 ਮੈਂ ਲੈ ਕਰ, ਮੇਰਾ ਦਿੰਦਾ ਹੁੰਦਾ।
ਮੈਂ ਤਾਂ ਪਿਆ ਦਿੰਦਾ ਹੁੰਦਾ।
ਤੇ ਰਾਜੀ ਪਏ ਆ ਪੂਰੇ?
ਰਾਜੀ ਪਏ ਪੂਰੇ ਪੂਰੇ, 2-2 ਕਿੱਲੋ ਦੇ ਆ।
2-2 ਕਿੱਲੋ ਦੇ ਆ ਆਪਣਾ ਬਣਾ ਲਗੇ।
ਹਾਂ, ਬਣਾ ਲਗੇ ਭਲਾ ਮੁਰਗਿਆਂ ਨੂੰ।
ਉੱਡਦੇ ਕਿੰਨੇ ਕਾ?
ਉੜਦੇ ਤਾਂ ਅੱਜ ਫਿਰਦੇ ਆ, ਵੇਖੋ ਕੀ ਕਰਦੇ ਆ। 6 ਵਜੇ ਦੇ ਛੱਡੇ ਆ।
ਅੱਛਾ,
ਬੰਦਾ ਮਿਸਤਰੀ ਦੇ ਕੰਮ ਤੇ ਜਾ ਵੜਿਆ ਅਗਲਾ, ਬੇਫਿਕਰੀ ਦੇ ਕਰਕੇ ਆਪਣੇ ਛੱਡ ਗਿਆ।
ਬੰਦਾ ਜਿਹਨੇ ਛੱਡਿਆ। ਠੀਕ ਆ, ਜਿਹੜੇ ਬੰਦੇ ਛੱਡਿਆ ਉਹ ਮਿਸਤਰੀ ਕੰਮ ਕਰਦਾ, ਮਿਸਤਰੀ ਨੇ ਜਾ ਵੜਿਆ ਤੇ ਘਰੇ ਛੱਡ ਗਿਆ ਇਹਦੇ ਸਾਰੇ।
ਉਹ ਮਿਸਤਰੀ ਦਾ ਕੰਮ ਤੇ ਜਾ ਵੜਿਆ, ਮੇਰੇ ਸਹਾਰੇ ਛੱਡ ਗਿਆ। ਮੈਂ ਤਾੜ ਦੂੰਗਾ ਜਦੋਂ ਬਹਿ ਕੇ ਸੈੱਟ ਸੁੱਟ ਕਰਕੇ ਉਹਨਾਂ ਨੂੰ।
ਹਾਂ, ਸੈੱਟ ਸੁੱਟ ਕਰਕੇ। ਬਾਕੀ ਓਕੇ ਰਿਪੋਰਟ ਜਮਾ।
ਬਾਕੀ ਓਕੇ, ਫਿਰ ਆਉਂਦਿਆਂ ਨੂੰ ਘੰਟੇ ਬਾਅਦ ਦੁੱਧ ਪਿਆ ਦੇਣਾ ਬਸ।
ਹਾਂ, ਘੰਟੇ ਦੁੱਧ ਪਿਆ ਦੇਣਾ ਬਾਅਦ ਚ। ਪਾਣੀ ਤਾਂ ਨਹੀਂ ਪਿਆਉਂਦੇ?
ਫਿਰ ਬਹਿ ਜਾਣਾ, ਪਾਣੀ ਨਹੀਂ ਪਿਆਉਣਾ।
ਪਾਣੀ ਨਹੀਂ ਪਿਆਉਣਾ ਨਾ?
ਹਾਂ, ਪਾਣੀ ਦੀ ਬੱਤੀ ਮਾਰ ਦੇਣੀ ਬਸ।
ਪਾਣੀ ਬੱਤੀ ਮਾਰ ਕੇ ਸਿਰਿੰਜ ਦੀ ਭਰ।
ਨਹੀਂ, ਸੰਗ ਗਿੱਲਾ ਕਰਾਵਾਂਗੇ ਊਂ, ਫਿਰ ਦੁੱਧ ਦੇਵਾਂਗੇ।
ਅੱਛਾ, ਫਿਰ ਦੁੱਧ।
ਹੂੰ
ਠੀਕ ਆ।
ਹੂੰ ਹੱਟੀ ਤੋਂ ਗੁੜ ਲਿਆ ਕੇ ਫਿਰ ਪਾਵਾਂਗੇ ਤੇ ਫਿਰ ਉਹਨੂੰ ਦੁੱਧ ਦੱਧ ਪਿਆਵਾਂਗੇ ਸੈੱਟ ਕਰ ਹੱਟੀ ਤੋਂ ਲਿਆ ਕੇ।
ਲਓ ਜੀ, ਨਵੀਂ ਸਕੀਮ। ਹਾਂ, ਹੱਟੀ ਤੇ ਕਿਹੜਾ ਗੁੜ? ਹੱਟੀ ਤੇ ਗੁੜ ਲਿਆ ਕੇ।
ਆਪਾਂ ਨੂੰ ਬਣਿਆ ਤਾਂ ਬਣਾਉਣਾ ਨਹੀਂ ਆਉਂਦਾ।
ਬਣਿਆ ਬਣਾਉਣਾ ਨਹੀਂ ਆਉਂਦਾ।
ਹੂੰ।
ਠੀਕ ਆ। ਆਹ ਮਾਸੀ ਜਾਂਦੇ ਕਬੂਤਰ ਜਾ ਕੇ, ਨਵੇਂ ਆ ਸਾਰੇ। ਇੱਕ ਉਹ ਚੱਲਿਆ, ਬਾਕੀ ਉੱਚੇ ਜਾ ਵੜੇ ਫੇਰ। ਇੱਕ ਆ ਚੱਲੀ ਕਬੂਤਰੀ ਹਰੀ ਲਾਲ ਵਾਲੀ, ਬੈਠੀ ਨਹੀਂ ਹੁੰਦੀ, ਬਹੁਤ ਜ਼ੋਰ ਲਾਈ ਜਾਂਦੀ ਹੈ। ਆ ਮਸਤੀ ਜਾਂਦੇ। ਇੱਕ ਆਹ ਆਉਂਦਾ ਕੰਡ ਵਾਲਾ।
ਕੱਲ ਨੂੰ ਕੌਣ ਨੂੰ ਬਹੁਣਗੇ ਬਾਹਰ।
ਇਹ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਇਹਨੂੰ ਤਾੜ ਹੀ ਦੇਵਾਂਗੇ, ਬਹਿ ਗਈ ਤਾਂ। ਚੱਕ ਚੱਕ ਚੱਕ, ਨਹੀਂ ਬਹਿੰਦੀ।
ਦੂਜਾ ਨਾ ਮੁੱਦਾ ਮਾਰਦੀ।
ਗੁੱਜਾ ਨਹੀਂ ਮਾਰਦਾ।
ਓਏ ਆ ਭਾਈ, ਕੂਜਾ ਮੁੰਦਾ ਮਾਰੂਗਾ।
ਬਹਿ ਗਈ, ਬਹਿ ਗਈ, ਬਹਿ ਗਈ, ਬਹਿ ਗਈ, ਬਹਿ ਗਈ, ਬਹਿ ਗਈ, ਨਹੀਂ ਬੈਠੀ।
ਤੂੰ ਕਦ ਲੱਫੀ ਜਾਂਦਾ। ਚਾਰ ਵੀ ਗੇੜਾ ਦੇ।
ਬਹਿੰਦੀ ਕਾਹਤੋਂ ਨਹੀਂ ਇਹ?
ਜ਼ੋਰ ਵੀ ਲਾਉਣਾ, ਆਪਦੀ ਨਸਲ ਵੀ ਵਿਖਾਉਣੀ ਉਹਨੇ ਕੀ ਆ।
ਕਿ ਮਸਤੀ ਲੜਦੀ ਇਹਦੇ।
ਮੈਂ ਵਿੱਚ ਕਾਰਤੂਸ ਕਿਹੜਾ?
ਕਾਰਤੂਸ ਕਿਹੜਾ?
ਕਾਲੇ ਕਾਂਟੇ ਦੀ ਧੀ ਆ।
ਕਿਹੜੇ ਦੀ?
ਕਾਲੇ ਕਾਂਟੇ ਦੀ।
ਫੇਰ ਗਈ ਏ। ਵਾਹ, ਟਾਈਮ ਕਰੀ ਜਾਂਦੀ ਹੈ ਨਾ ਇਹ।
ਹੂੰ, ਬਦਾਮ ਆਪਾਂ ਖਾ ਲਏ ਆ ਵਿੱਚੋਂ
ਹੈਂ?
ਐ ਜੀ।
ਜ਼ੋਰ ਲੱਗ ਗਿਆ ਨਾ ਆਪਦਾ ਵੀ।
ਹਾਂ
ਜ਼ੋਰ ਲੱਗ ਗਿਆ ਬੱਚਿਆਂ ਦਾ। ਚੱਕੀ ਛੇਤਰੀ ਕਹੀਂ
ਹਾਂ ਹਾਂ।
ਕਹੀਂ ਜ਼ੋਰ ਲੱਗ ਗਿਆ ਬੱਚਿਆਂ ਦਾ।
ਤਾਂ ਹੋਰ ਆਪਾਂ ਕਿੱਥੇ ਚੱਲੇ ਆ?
ਚੱਕ।
ਬਾਜੇ ਚੱਲੇ ਘੁਮਿਆਰੇ ਬਾਜੀ ਤੇ ਐਂਟਰੀ ਭਰਨ।
ਲਓ ਜੀ ਮਿੱਤਰੋ, ਆਹ ਕਬੂਤਰੀ ਆਪਾਂ ਕੱਢ ਰਹੇ ਹਾਂ ਜੀ ਨਵੀਂ। ਰੰਗ ਵਿਖਾ ਦੇ ਪਹਿਲਾਂ। ਕਾਲੇ ਦੋਵੇਂ ਡੰਡੇ ਤੇ ਅੱਧੀ ਪੂਛ ਲਾਲ, ਚਿੱਟੀਆਂ ਅੱਖਾਂ ਦੀ ਆ। ਤੇ ਮਾੜਾ ਸਮਝਾ ਦੇ, ਡਿੱਗਣਾ ਨਹੀਂ।
ਜੇ ਡਿੱਗੀ ਨਾ, ਅੱਜ ਤੈਨੂੰ ਵੱਡੀਆਂ ਕਬੂਤਰੀਆਂ 'ਚ ਕਰ ਦੇਣਾ, ਅੱਜ ਪਹਿਲੀ ਵਾਰੀ ਉੱਡਣਾ ਤੂੰ। ਜੇ ਮੇਰੀ ਬੇਇੱਜ਼ਤੀ ਹੋ ਗਈ ਨਾ, ਫੇਰ ਵੇਖੀ ਤੇਰੀ।
ਹਾਂ ਹਾਂ, ਮੁੱਛ ਲਵਾ ਦੀ ਮੇਰੀ ਨਾ ਏ।
ਹਾਂ, ਦੇਖੂੰਗਾ, ਮੁੱਛ ਨਾ ਲਵਾ ਲਈ ਚੰਗਾ। ਅੱਜ ਕਬੂਤਰ ਆ ਸਿੱਧੀ ਆਉਣਾ ਛਤਰੀ ਤੇ।
ਕੰਨ 'ਚ ਕਹਦੇ, ਕੰਨ 'ਚ।
ਚੰਗਾ ਚੰਗਾ, ਠੀਕ ਆ, ਲਾ ਦੇ ਧੌਣ ਜੀ, ਠੀਕ ਆ, ਹੋ ਜਾਂਦੀ, ਠੀਕ ਆ।
ਕੀ ਠੀਕ ਆ, ਸਿੱਧੀ ਆਉਂਗੀ ਨਹੀਂ?
ਹਾਂ, ਸਿੱਧੀ ਆਉਂਗੀ। ਹਾਂ, ਐਂ ਬਹੂੰਗੀ ਆਂਦੀ।
ਆਈ ਮਊਂਗੀ।
ਹਾਂ,
ਮੈਨੂੰ ਕਹਿ ਦੇ, ਜਿਹੜੇ ਜਿਹੜੇ ਕਬੂਤਰ ਨਵੇਂ ਕੱਢਾਂਗੇ ਸਿੱਧੇ ਆਇਆ ਕਰਨਾ, ਕਹਿ ਦੇ ਮਾੜਾ ਸਮਝਾ ਦੇ ਸਾਰਿਆਂ ਨੂੰ, ਸਮਝਾ ਦੇ ਇੱਥੇ ਖੜ ਕੇ, ਕਲਾਸ ਲਾ ਦੇ ਇਹਨਾਂ ਦੀ।
ਕਹਿ ਤਾਂ ਤੂੰ ਵੀ ਆਵੀਂ ਸਿੱਧਾ।
ਇਹਦਾ ਬੱਚਾ ਆ ਜੇ, ਇਹਦਾ ਪੱਟਣ ਵਾਲਾ।
ਪੱਟਣ ਵਾਲਾ ਪੜ ਦੇ।
ਨਹੀਂ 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 ਨਹੀਂ, ਇਹਨੇ ਸਾਰਿਆਂ ਨੂੰ ਕਲਾਸ ਲਾ ਦੇ ਇੱਥੇ ਖੜ ਕੇ ਯਾਰ। ਹਾਏ ਓਏ, ਕਲਾਸ ਲਾ ਦੇ ਖੜ ਕੇ।
ਹਾਂ,
ਹਾਏ ਓਏ, ਕਲਾਸ ਲਾ ਦੇ ਖੜ ਕੇ ਇਹਨਾਂ ਦੀ।
ਸਿੱਧੀ ਆਉਣਾ ਤੂੰ ਵੀ,
ਹਾਂ, ਇਹ ਹੈਗੀ ਬੋਦੀ ਵਾਲੇ ਦੀ।
ਸਿੱਧੀ ਆਉਣਾ ਤੂੰ। ਅੱਗੇ ਤੇਰਾ ਭਰਾ ਬਹੁਤ ਉੜਦਾ।
ਹਾਂ,
ਚੰਗਾ, ਮਾਰ ਮਾਰ ਜੇ ਡਿੱਗਦਾ।
ਇਹ ਸਾਰੇ ਕਲਾਸ ਲਾ ਦੇ ਇੱਥੇ ਖੜ ਕੇ, ਇੱਥੇ ਖੜ ਜਾ।
ਕਲਾਸ ਝੋਲੀ ਲਾਤੀ ਮੈਂ, ਆਹ ਕਿਵੇਂ ਬੈਠੀ ਆ।
ਇਹ ਉਹੀ ਬੈਠੀ ਆ, ਇਹ ਉਹੀ ਬੈਠੀ ਆ।
ਹੈਂ,
ਕਲਾਸ ਲਾ ਦੇ ਇੱਥੇ ਖੜ ਕੇ ਸਾਰੇ।
ਕਲਾਸ ਲਾਤੀ ਬਸ, ਐਂ ਤੇ ਉੱਡਾਂਗੀਆਂ।
ਉੱਡਾਂਗਾ ਮਾੜੇ ਸਮਝਾ ਦੇਣਾ ਇਹਨਾਂ ਨੂੰ। ਐਵੇਂ ਹਾਲੀ
ਆਹ ਬਹੁਤ ਉੜਦੀ ਆ, ਆਹ ਬਹੁਤ ਉੜਦੀ, ਬਦਾਮ ਖਾਂਦੀ ਆ। ਬਾਜੀ ਛੱਡਣੀ ਇਹ।
5000 ਦੀ ਭੈਣ
ਸਕੀ ਜਮਾਂ ਸਕੀ ਆ, ਇੱਕ ਝੋਲੀ ਦੀ, ਇੱਕ ਆਂਡੇ ਦੀ।
ਜਮਾਂ ਸਕੀ। ਇਹਨਾਂ ਸਾਰਿਆਂ ਕਹਿ ਰਹੇ ਕਹਿ ਜਿਹੜੇ ਕਬੂਤਰ ਨਵੇਂ ਕੱਢੀ ਹੈਗੇ, ਕਿਸੇ ਨੇ ਡਿੱਗਣਾ ਨਹੀਂਗਾ।
ਡਿੱਗਣਾ ਨਹੀਂਗਾ ਕਿਸੇ ਨੇ ਕਬੂਤਰ ਜਿਹੜੇ ਜਿਹੜੇ ਨਵੇਂ ਕੱਢਣੇ ਤੁਹਾਡੇ ਚੋਂ, ਠੀਕ ਆ।
ਹਾਂ, ਤੇ ਸਿੱਧੇ ਆਉਣਾ ਤੇ ਡਾ ਹੀ ਆਪ ਹੀ ਲਵਾਂ ਕਹਿ ਤੁਹਾਨੂੰ।
ਹਾਂ, ਮੈਂ ਚੱਲ ਚੱਲ ਬਾਹਰ ਮਾਰੀ ਜਾਊਂਗਾ।
ਹੈਂ
ਵੇਖਿਆ ਸਟਾਈਲ ਫੜ ਬੂਸ਼ੀ।
ਬੂਸ਼ੀ ਨਿੱਕੀ ਜਿਹੀ ਆ ਨਾ ਇਹ।
ਇਹ ਨਹੀਂ ਛੱਡੀ।
ਛੱਡਾਂਗੇ, ਕੱਢਾਂਗੇ ਬਾਹਰ ਅਜੇ।
ਮੈਂ ਬਾਈ ਨੂੰ ਪੁੱਛ ਕੇ ਅੱਜ ਹੀ ਕੱਢ ਦਿਆਂ।
ਨਹੀਂ, ਅੱਜ ਨਹੀਂ ਅਜੇ ਕੱਢਣੀ।
ਲੋ, ਸਾਫ ਤਾਂ ਹੈਗੀ ਆ।
ਲੈ ਇਹ ਕੱਢਾਂਗੇ ਹੌਲੀ ਹੌਲੀ, ਕੋਈ ਨਹੀਂ। ਕੱਢਣ ਵਾਲੇ ਬਹੁਤ ਪਏ ਆ ਜੀ ਆਪਣੇ ਕੋਲੇ।
ਹਾਂਜੀ ਮਿੱਤਰੋ,
ਵਾ ਲਾਤੀ ਕਲਾਸ ਇਹਨਾਂ ਦੀ।
ਲਾਤੀ ਲਾਤੀ
ਚਲ ਆ ਜਾ, ਓਕੇ ਰਿਪੋਰਟ ਜਾ।
ਲਾਤੀ ਲਾਤੀ।
ਠੀਕ ਆ,
ਜੈ ਹੋ।
ਜੈ ਹੋ। ਲਓ ਜੀ, ਇੱਕ ਹੋਰ ਤੁਰ ਗਿਆ ਘਰੋਂ
ਹਾਂਜੀ ਮਿੱਤਰੋ, ਆਪਾਂ ਵੇਖਣ ਗਏ ਸੀ ਕਬੂਤਰ, ਪਿੰਡਾਂ 'ਚ ਕੋਈ ਵੀ ਨਹੀਂ ਫਿਰਦਾ।
ਤੇ ਆਪਣਾ ਇੱਕ ਤੁਰ ਗਿਆ ਘਰੋਂ।
ਆਪਣਾ ਘਰੋਂ ਗਿਆ ਡੰਡੇ ਵਾਲਾ, ਕਾਲਾ ਡੰਡਾ ਕੱਲਾ, ਖੱਟੀਆਂ ਅੱਖਾਂ,
ਰੰਗ ਦੱਸ ਦੇ। ਸੱਜੇ ਪਾਸੇ ਕਾਲਾ ਡੰਡਾ ਕਾਲਾ ਤੇ ਖੱਟੀਆਂ ਅੱਖਾਂ ਦਾ। ਜੇ ਕਿਸੇ ਪਿੰਡ ਗਿਆ ਹੋਵੇ ਤਾਂ ਮੇਰਾ ਵੀਰ ਭਰਾ ਮੋੜਨ ਦੀ ਕਿਰਪਾ ਕਰੋ।
ਪੈਰ 'ਚ ਠੱਲ ਪਾਈ ਆ ਡੋਰ ਦੀ,
ਪੈਰ 'ਚ ਠੱਲ ਪਾਈ ਆਪਣੇ ਨੰਬਰ ਦੀ। ਤੇ ਦੋ ਤਿੰਨ ਪਿੰਡ ਵੇਖ ਆਏ, ਸੰਗਰਾਂ ਵੇਖਣਾ, ਚੰਨੀਆਂ ਵੇਖਣਾ, ਮੁਆਰੇ, ਪਰ ਲੱਭਿਆ ਨਹੀਂ ਆ ਸਾਨੂੰ।
ਕਿਤੇ ਨਹੀਂ ਮਿਲਿਆ। ਤੇ ਪਿੰਡਾਂ 'ਚ ਕਬੂਤਰ ਇੱਕ ਵੀ ਨਹੀਂ, ਇੱਕ ਵੇਖਿਆ ਸੀ ਸੰਘਰਾ ਛੱਪੜ 'ਚ ਪਿਆ ਸੀ।
ਪਿੰਡਾਂ ਛੱਪੜ 'ਚ ਬੈਠਾ ਸੀ ਉਹ। ਦੋ ਤਿੰਨ ਪਿੰਡ ਵੇਖਿਆ ਤੇ ਇੱਕ ਵੀ ਨਹੀਂ, ਪਿੰਡ ਵਾਲੇ ਵੀ ਨਹੀਂ ਛੱਡਦੇ ਯਾਰ, ਕਮਾਲ ਹੋ ਗਈ।
ਤੇ ਇੱਕ ਤੁਰ ਗਿਆ ਜੀ ਅੱਜ ਫੇਰ। ਤੇ ਜਿਹੜੇ ਜਿਹੜੇ ਨੇੜੇ ਨੇੜੇ ਪਿੰਡ ਵਾਲੇ ਵਲੌਗ ਵੇਖਦੇ ਮੇਰਾ ਬਾਈ ਯਾਰ, ਕਮੈਂਟਾਂ 'ਚ ਦੱਸ ਦਿਓ ਜੀ ਹਨਾ, ਜੇ ਕਿਸੇ ਪਿੰਡ ਆਇਆ ਹੋਵੇ ਜਾਂ ਕਿਸੇ ਨੇ ਵੇਖਿਆ ਹੋਵੇ।
ਵੇਹਨੇ ਫਿਰਦੇ ਆ।
ਸੱਜੀ ਬਗਲ 'ਚ ਕਾਲਾ ਡੰਡਾ, ਬਾਕੀ ਜਮਾਂ ਸਫੇਦ ਚਿੱਟਾ ਕਬੂਤਰ ਆ। ਤੇ ਉੱਚਾ ਖੜਾ ਹੋਊ, ਉੱਚਾ ਉੱਤਰੂ ਕਬੂਤਰ, ਉੱਤੋਂ ਹੀ ਗਿਆ, ਬਾਹਲਾ ਉੱਚਾ ਖੜਾ ਸੀਗਾ।
ਦੱਸ ਦੋ ਜੀ,
ਤੇ ਨਵਾਂ ਹੀ ਸੀ ਬਾਈ, ਦੂਜੀ ਉਡਾਈ ਸੀ ਅੱਜ ਉਹਦੀ, ਕੋਈ ਪਾਣੀ ਆ ਸੁੱਕਾ ਸੀ ਜਮਾਂ, ਦੂਜੀ ਉਡਾਈ ਸੀ।
ਦੱਸ ਦੋ ਕਿਸੇ ਦੇ ਪਿੰਡ ਹੋਇਆ ਤਾਂ।
ਇੱਕ ਦਿਨ ਕੱਲ੍ਹ ਉਡਾਇਆ ਪਹਿਲੇ ਦਿਨ ਤੇ ਦੂਜੇ ਦਿਨ ਅੱਜ ਉਡਾਇਆ ਸੀਗਾ। ਤੇ ਬਸ ਅੱਜ ਉਤਰਿਆ ਨਹੀਂ ਉਹ, ਬਾਕੀ ਉਤਰਿਆ 10 12 ਚੜ੍ਹੇ ਸੀਗੇ, ਬਾਕੀ ਉਤਰਿਆ ਇੱਕ ਹੀ ਨਹੀਂ ਉਤਰਿਆ ਹੈਗਾ।
ਹਾਂਜੀ ਬਾਈ ਜੀ, ਆਪਣਾ ਕਬੂਤਰ ਦੱਸ ਦਿਓ ਡੰਡੇ ਵਾਲਾ ਕਿੱਥੇ ਆ।
ਆ ਗਏ ਜੀ ਘਰੇ।
ਅਸੀਂ ਆ ਗਏ ਘਰੇ, ਤੇ ਜੇ ਕਿਸੇ ਵੀਰ ਭਰਾ ਕੋਲ ਹੈਗਾ ਤੇ ਨਿਸ਼ਾਨੀਆਂ ਦੱਸ ਕੇ ਲੈ ਲਾਂਗੇ ਅਸੀਂ।
ਹਾਂ
ਇੱਕ ਵਾਰੀ ਦੱਸ ਦਿਓ ਬਸ,
ਹਾਂ, ਬਾਕੀ ਲੈ ਲਾਂਗੇ ਆਪੀ।
ਤੇ ਅਸੀਂ ਆਪਾਂ ਲੈ ਲਾਂਗੇ ਵੇਖ ਕੇ ਨਿਸ਼ਾਨੀਆਂ ਦੱਸ ਕੇ।
ਸੱਜੀ ਬਗਲ 'ਚ ਕਾਲਾ ਡੰਡਾ, ਖੱਟੀਆਂ ਅੱਖਾਂ, ਬਾ ਇੰਨੀ ਕੁ ਨਿਸ਼ਾਨੀ ਦੱਸ ਦਿੰਦੇ ਕੇਰਾਂ।
ਹਾਂ, ਤੇ ਪੈਰ 'ਚ ਠੱਲ ਆ, ਬਾਅਦ ਚ ਦੱਸ ਦਾਂਗੇ ਲੰਬਰ ਲੰਬਰ ਕਈ ਉੱਤੇ।
ਹਾਂ, ਉਹ ਆਪਾਂ ਬਾਅਦ 'ਚ ਦੱਸਾਂਗੇ। ਹਾਂ, ਮੇਰੇ ਬਈ ਦੱਸ ਦਿਓ ਜੀ ਹਨਾ।
ਹਾਂ, ਸਿਲਵਰ ਦੀ ਆ।
ਅੱਜ ਦੂਜੀ ਉਡਾਈ ਸੀ ਯਾਰ, ਮੈਂ ਤਾਂ ਕਿਹਾ ਚੱਲ ਪਿਆ ਇਹ ਵੀ, ਉਹ ਚੱਲ ਹੀ ਪਾ ਗਿਆ ਸਾਲਾ, ਉੱਤੋਂ ਹੀ ਟੁੱਟਿਆ ਅੱਜ ਤਾਂ।
ਤੇ ਉਹ ਚਾਲੇ ਪਾ ਗਿਆ।
ਕੱਲ੍ਹ ਦਾ ਥੋੜ੍ਹਾ ਟਾਈਮ ਉੱਡ ਕੇ ਭੜਕਾ ਕੇ ਪਾ ਲਿਆ ਸੀਗਾ, ਅੱਜ ਦੂਜੇ ਕਬੂਤਰਾਂ।
ਤੇ ਇੱਕ ਰਹਿ ਗਿਆ ਜੇ ਆਵੇ ਸੁਬਾਹ ਦਾ ਫਿਰਦਾ।
ਹਾਂ, ਇਹਨੂੰ ਭੜਕਾਈ ਭੜਕਾਈ ਜਾਂਦੇ ਆ, ਜੇ ਭੜਕਾਇਆ ਸਾਲਾ ਉੱਚਾ ਗਿਆ ਵੀ, ਦੂਜੇ ਦਾ ਬਾਲੇ ਆ ਜੀ, ਤੇ ਇਹਨੂੰ ਵੀ ਭੜਕਾਉਣੇ ਆ। ਬਸ 1 ਵਜੇ ਤੋਂ ਪਹਿਲਾਂ ਪਹਿਲਾਂ ਪਾ ਲੈਣੇ ਆਪਾਂ ਸਾਰੇ। ਹਾਂ, ਲਿਚਕਾਂ ਮਾਰਦਾ ਤੂੰ ਚੱਲ ਹੀ ਪਾ ਗਿਆ ਯਾਰ ਨਾ, ਧੱਕਾ ਜਿਹਾ ਹੀ ਕਰ ਗਿਆ ਨਾ
ਹਾਂ, ਧੱਕਾ ਕਰ ਗਿਆ।
ਗੁਰੂਆ। ਇੱਥੇ ਉੱਥੇ ਕੀ ਪਤਾ ਕਿੱਥੇ ਡਿੱਗੇਗਾ ਤੂੰ ਜਾ ਕੇ ਨਾ।
ਛੱਪੜ ਛੁੱਪੜ ਚ।
ਇੱਕ ਇਹਦੇ ਨਾਲ ਦੇ ਪਿੰਡ ਗਏ ਸੰਗਰਾਰ, ਤੇ ਛੱਪੜ 'ਚ ਕਬੂਤਰ ਬੈਠਾ, ਕਹਿੰਦੇ ਫੜ ਕੇ ਲਿਆਈਏ ਹੈਗੇ। ਉਹ ਠੰਡੇ ਬੈਠਾ ਛਾਵੇਂ ਛੱਪੜ 'ਚ ਹੋਇਆ, ਇਹ ਕਹਿੰਦੇ ਫੜ ਕੇ ਲਿਆਈਏ ਆਪਾਂ। ਭੜਕਾ ਇਹਨੂੰ ਤਾਂ ਬਾ ਜ਼ੋਰ ਨਹੀਂ ਲਾਉਣਾ, ਜ਼ੋਰ ਲਾ ਕੇ ਬੱਚਿਆਂ ਦਾ। ਚੱਕੀ ਛਤਰੀ ਭੜਕਾ ਦੂਜੇ ਦਾ ਬਾਲੇ ਜੀ ਭੜਕਾ ਕੇ ਆਪਾਂ।
ਆਇਆ
ਆਹ ਕਬੂਤਰੀਆਂ ਬਾਲੀਆਂ, ਹਰੀ ਲਾਲਾ ਵਾਲੀ ਕਬੂਤਰੀ, ਤੇ ਬਾਕੀ ਉਹ ਬੈਠੇ ਦੋ ਥੱਲੇ, ਉਹ ਬੈਠੇ ਜ਼ੋਰ ਲੱਗਾ ਵੇ ਕਬੂਤਰੀ ਚੀਨੀ ਦਾ ਵੇਖੋ ਬੈਠੀ, ਤੇ ਇੱਧਰ ਬੈਠੇ ਤਿੰਨ ਚਾਰ ਆਏ ਆਏ।
ਆਇਆ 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 ਆ ਆ ਆ
ਤੇ ਚੋਬਰ ਲੱਗ ਪਿਆ ਭੜਕਾਉਣ,
ਆ ਆ ਆ
ਜਿਹੜਾ ਫਿਰਦਾ ਵੀ ਬਾਲੇ ਨੇ ਆ ਆਉਂਦਾ ਜੀ।
ਆਇਆ ਆਇਆ ਆਇਆ। ਪੁਲਿਸ ਆ ਗਈ,
ਕੀ ਕਹਿੰਦਾ ਇਹ?
ਪੁਲਿਸ ਆ ਗਈ।
ਪੁਲਿਸ ਆਪਾਂ ਨੂੰ ਕਹਿੰਦੀ ਆ।
ਛਤਰੀਆਂ ਲਾ
ਕੀ ਕਹਿੰਦਾ ਇਹ ਹੁਣ?
ਆਣਾ ਉੱਡ ਲੈਣ ਦੋ ਮੈਨੂੰ।
ਉੱਡ ਲੈਣ ਦੋ, ਖੋਲ ਲੈਣ ਦੋ ਖੰਭ ਜੀ। ਤੇ ਨਾ ਵੀ ਇਹ ਖੰਭ ਖੋਲ ਜੇ, ਦੂਜੀ ਖੋਲ ਜੇ।
ਨਹੀਂ, ਇਹਦਾ ਨੀਵਾਂ ਬਹੁਤ ਆ, ਸਿਆਣਾ
ਨਹੀਂ ਜਾਂਦਾ ਸਿਆਣਾ। ਇਹ ਮਾੜੀ ਆਵਾਜ਼ ਮਾਰ ਕੇ ਜਾਈ ਨਾ ਹੈ।
ਇਹ ਮੇਰਾ ਨਾ, ਮੇਰਾ ਨਾ ਇਹ। ਆ ਆ ਆ ਆ ਆ ਆ ਆ।
ਹਾਂ, ਇਹ ਮਾੜੇ
ਆ ਜਾ, ਆ ਜਾ, ਆ ਜਾ, ਆ ਜਾ, ਬਦਾਮ ਖਾ ਜਾ।
ਇਹ ਮੈਂ ਕਹਿ। ਲਓ ਜੀ ਮਿੱਤਰੋ, ਮੁੰਡਾ ਬੱਚੇ ਬੁੱਚੇ ਬੰਨ੍ਹੀ ਜਾਂਦਾ। ਇੱਕ ਬੱਚਾ ਸਾਡੇ ਤੋਂ ਹੋ ਗਿਆ ਖਰਾਬ ਘੰਡ ਟੂਸੇ ਵਾਲਾ, ਤੇ ਦੋ ਰਹਿ ਗਏ ਲੱਗਣ ਵਾਲੇ, ਤੇ ਇਹ ਵੀ ਛੱਡ ਕੇ ਵੇਖਾਂਗੇ ਕਿਸੇ ਨਾ ਕਿਸੇ ਦਿਨ। ਤੇ ਇੱਕ ਆ ਕਬੂਤਰ ਬੰਨ੍ਹਣਾ, ਇਹ ਵੀ ਖਰਾਬੀ ਕਰੂਗਾ ਜੀ ਛੱਡਿਆ, ਘੱਟ ਲੱਗਾ ਸੀਗਾ, ਤੇ ਦੋ ਕੁ ਦਿਨ ਬੰਨ੍ਹ ਕੇ ਫੇਰ ਇਹਨੂੰ ਛੱਡਾਂਗੇ ਆਪਾਂ। ਤੇ ਆਹ ਕਿਹੜਾ ਕੱਢੀ ਲਿਆਉਂਦਾ ਹੁਣ। ਲਓ ਜੀ, ਡੋਰ ਵਾਲਾ ਕਬੂਤਰ ਹੀ ਛੱਡਤਾ ਮੁੰਡੇ ਨੇ, ਕਹਿੰਦਾ ਗੇੜੇ ਦਵਾ ਦੇ ਚਾਰ। ਆਹ ਬਹਿ ਗਿਆ ਡੋਰ ਵਾਲਾ ਕਬੂਤਰ ਆ। ਓਕੇ ਹੋ ਗਈਆਂ ਰਿਪੋਰਟਾਂ ਜੀ।
ਆਵਾਜ਼ਾਂ ਵੱਜੀ ਜਾਂਦਾ ਨਾ।
ਤੇ ਚੋਬਰ ਆ ਗਿਆ ਤੇ ਆਪਾਂ ਕਬੂਤਰ ਬਹਾ ਲਏ ਸੀਗੇ। ਕਿੰਨੇ ਬੈਠਾ ਐਂਡ ਵਾਲਾ ਕਬੂਤਰ ਆਪਣਾ?
3:30 ਆਈ।
3:30 ਵਜੇ ਐਂਡ ਵਾਲਾ ਕਬੂਤਰ ਬਹਾ ਲਿਆ ਜੀ। ਤੇ ਹੁਣ ਇਹ ਨਹੀਂ ਦੱਸਣਾ ਕਿਹੜਾ ਕਬੂਤਰ ਬੈਠਾ 3:30 ਵਜੇ।
ਹਾਂ, ਤੇ ਇੱਕ ਟਾਵਰ ਤੇ ਵੀ ਆਇਆ ਬੈਠਾ, ਪਤਾ ਨੀ ਕਿੰਦਾ।
ਤੇ ਭੜਕਾ ਭੜਕਾ ਕੇ ਬਹਾ ਲਿਆ ਸੀਗਾ। ਉਹਦਾ ਪਤਾ ਨਹੀਂ ਕਿਹਦਾ, ਉਹ ਬੈਠਾ ਇੱਕ ਆਇਆ। ਤੇ 3:30 ਵਜੇ ਐਂਡ ਵਾਲਾ ਕਬੂਤਰ ਬਹਾ ਲਿਆ, ਪਰ ਥੋੜ੍ਹਾ ਜਿਹਾ ਪਾਣੀ ਦੇ ਦਿੱਤਾ ਸੀਗਾ ਕਬੂਤਰ।
ਹਾਂ, ਰੰਗ ਦੱਸ ਦੇ ਮਾੜਾ ਜਿਹਾ।
ਰੰਗ ਰਹਿਣ ਦੇ ਦੱਸਣ ਦੇ ਯਾਰ, ਰਹਿਣ ਦੇ।
ਹਾਂ,
3:30 ਵਜੇ ਐਂਡ ਵਾਲਾ ਬੈਠਿਆ ਜੀ। ਬਾਕੀ ਭੜਕਾ ਭੜਕਾ ਬਹਾ ਲਏ ਸੀਗੇ।
ਇੱਕ ਤਾਂ ਡੰਡੇ ਵਾਲਾ ਕਬੂਤਰ ਨਹੀਂ ਆਇਆ, ਕਾਲਾ ਡੰਡਾ।
ਹਾਂ, ਡੰਡੇ ਵਾਲਾ ਕਬੂਤਰ ਨਹੀਂ ਆਇਆ ਬਾਈ ਯਾਰ, ਕਾਲਾ ਡੰਡਾ ਉਹ ਨਹੀਂ ਮੁੜਿਆ ਗਾ ਆਪਣਾ, ਉਹ ਪਤਾ ਨਹੀਂ ਕਿੱਧਰ ਨੂੰ ਗਿਆ।
ਦੱਸ ਦੇ ਪਿੰਡ ਹੋਇਆ, ਸੁੱਕਾ ਹੀ ਆ।
ਜੇ ਕਿਸੇ ਪਿੰਡ ਹੋਏ ਦੱਸ ਦਿਓ ਜੀ। ਸੁੱਕਾ ਹੀ ਕਬੂਤਰ ਸੀਗਾ। ਤੇ ਅੱਜ ਪਾਣੀ ਵਾਲਾ 3:30 ਬੈਠਾ ਐਂਡ ਵਾਲਾ, ਇਹ ਦੱਸ ਦਿੰਦੇ ਆਪਾਂ। ਤੇ ਬਾਕੀ ਗੈਸ ਕਰਕੇ ਵੇਖ ਲਿਓ ਤੁਸੀਂ ਕਿਹੜਾ ਕੇ ਬੈਠਾ ਹੋਊਗਾ ਨਾ।
ਹੂੰ।
ਤੇ ਬਾਕੀ ਆਹੀ ਯਾਰ ਕਬੂਤਰ ਮੇਨ ਤਾਂ ਇੱਕ ਨਹੀਂ ਟੱਪਣ ਦਿੰਦੇ ਕਬੂਤਰ, ਜਦੋਂ 12:30 ਹੋ ਜਾਂਦੇ ਕਬੂਤਰ ਛਤਰੀ ਭੜਕਾਉਣ ਲੱਗ ਜਾਂਦੇ ਨੇ ਅਸੀਂ ਤਾਂ। ਤੇ ਉਹ ਚੱਲ ਵੀਰ ਹੀ ਗਿਆ ਅੱਜ, ਕਹਿੰਦਾ ਮੈਂ ਉੱਡਣਾ ਹੀ ਉੱਡਣਾ, ਪਾਣੀ ਲੱਗਾ ਨਾ ਮੈਨੂੰ ਅੱਜ। 3:30 ਤੱਕ ਗਿਆ ਉਹ ਬਾਈ। ਤੇ ਬਹਾ ਕੇ ਭੜਕਾ ਕੇ ਤਾਂ ਵੀ ਬਹਾ ਲਿਆ। ਤੇ ਇੱਕ ਆਪਾਂ ਭਰੇ ਰੰਗ ਕਬੂਤਰਾਂ ਦੇ, ਤੇ ਇੱਥੇ ਟਾਈਮ ਨੂੰ ਸਾਰਾ ਕੁਝ ਨੋਟ ਕਰਿਆ ਕਰਾਂਗੇ। ਬਾਕੀ ਆਹ ਰੰਗ ਨੋਟ ਕਰਤੇ ਆ, ਇੱਧਰ ਕਰਤੇ ਆ ਤੇ ਇੱਧਰ ਕਰਤੇ ਆ ਅੱਧੇ। ਬਾਕੀ ਜਿਹੜੇ ਉੱਡਦੇ ਹੁੰਦੇ ਕਿਰਨ ਉਹਨਾਂ ਦੇ ਕੀਤੇ ਆ, ਬਾਕੀ ਤਾਂ ਹਜੇ ਜਿਹਨਾਂ ਰੰਗ ਰੁੰਗ ਲਾਉਣ ਵਾਲੇ ਪਏ ਆ, ਜਿਹਦੇ ਥੋੜ੍ਹਾ ਲੱਗਾ, ਜਿਹੜੇ ਹੋਰ ਲਾਉਣਾ ਰੰਗ ਉਹ ਰਹਿੰਦੇ ਆ। ਆਹ ਲੋ, ਇੰਨੇ ਇੰਨੇ ਨੋਟ ਕਰਤੇ ਆਪਾਂ ਰੰਗ ਇੱਧਰ। ਤੇ ਬਾਈ ਇੱਥੇ ਸਾਰਾ ਕੁਝ ਲਿਖਿਆ, ਟਾਈਮ ਲਿਖਿਆ ਕਰਾਂਗੇ, ਨੋਟ ਸਾਰਾ ਕੁਝ ਨੋਟ ਕਰਿਆ ਕਰਾਂਗੇ ਆਪਾਂ। ਆਹ ਕਬੂਤਰ ਉੱਡਿਆ ਅੱਜ, ਆਹਾ 3:30 ਵਜੇ ਤੱਕ ਆਹ ਵਾਲਾ। ਹੁਣ ਸਾਰਾ ਕੁਝ ਨਹੀਂ ਦੱਸਣਾਗਾ, ਠੀਕ ਹੈ ਨਾ। ਤੇ ਹੁਣ ਆਪਾਂ ਮਿੱਤਰੋ ਪਾਉਣੇ ਪਰਚੀਆਂ, ਜਿਹੜੇ ਆਪਾਂ ਕਬੂਤਰ gift ਕਰਨੇ ਆ ਆਪਣੇ 5K ਤੇ। 5K ਹੋ ਗਏ ਸੀਗੇ ਤੇ ਕਬੂਤਰ gift ਨਹੀਂ ਕੀਤੇ ਸੀਗੇ, ਤੇ ਉਹ ਆਪਾਂ ਕਬੂਤਰ gift ਕਰਨੇ ਆ। ਤੇ ਇਹਨਾਂ 'ਚ ਦੱਸ ਦਿੰਨੇ ਆ ਆਪਾਂ, 2 ਮਿੰਟ ਰੁਕੋ। ਆਹ ਜਿਵੇਂ ਆ ਕਮੈਂਟ ਕੀਤੇ ਵੇ ਆ, ਇੱਕ ਤਾਂ ਆਪਾਂ ਇਹਦੀ ਪਰਚੀ ਪਾ ਦੇਣੀ ਆ ਬਾਈ ਦੀ, ਕਿਹੜਾ ਇਹ, ਤੇ ਕਿਹਦੀ ਪਰਚੀ ਪਾ ਦੇਣੀ ਆ, ਇਹ ਵੀ ਬਹੁਤ ਕਮੈਂਟ ਕਰਦਾ, ਜਸਵੀਰ ਸਿੰਘ ਫਸਟ ਕਮੈਂਟ ਆ। ਜਿਹਨੇ ਇੱਕ ਇੱਕ ਦੋ ਦੋ ਕਮੈਂਟ ਕੀਤੇ ਬਈ ਉਹਨਾਂ ਦੀਆਂ ਪਰਚੀਆਂ ਨਹੀਂ ਪੈਣੀਆਂ ਗਾ। ਆ ਜਗਸੀਰ ਸਿੰਘ ਵੀ, ਇਹ ਵੀ ਬਹੁਤ ਕਮੈਂਟ ਕਰਦਾ, ਇਹਦੀ ਪਰਚੀ ਪਊਗੀ। ਪਰ ਤਿੰਨ ਚਾਰ ਹੀ ਨਿਕਲਣ ਪਰਚੀਆਂ ਵਾਲੇ, ਪਰ ਤਿੰਨਾਂ ਚਾਰਾਂ ਦੀਆਂ ਪਾ ਦੇਣੀਆਂ। ਐਂ ਥੋੜ੍ਹੀ ਜਿਹਨੇ ਇੱਕ ਕਮੈਂਟ ਕੀਤਾ, ਜਿਹਨੇ ਪੰਜ ਕੀਤੇ ਆ ਉਹਦੇ ਨਾਲ ਲਾ ਦਾਂਗੇ ਹਨਾ। ਤੇ ਕਮੈਂਟ ਜਿਹੜਾ ਬੰਦਾ ਜ਼ਿਆਦਾ ਕਰਦਾ ਸੀਗਾ, ਪੰਜ ਤੋਂ ਆਪਾਂ ਜ਼ਿਆਦਾ ਆਖਿਆ ਸੀਗਾ। ਤੇ ਅੱਜ ਜਗਸੀਰ ਬਾਈ ਦੇ ਬਹੁਤ ਕਮੈਂਟ ਹੁੰਦੇ ਆ, ਵੇਖ ਲਓ ਤੁਸੀਂ ਆਪ ਹੀ ਵੇਖ ਲਓ ਕਿੰਨੇ ਕਿੰਨੇ ਆ। 1, ਦੋ, ਤਿੰਨ, ਚਾਰ, ਪੰਜ, ਛੇ, ਸੱਤ ਕਮੈਂਟ ਆ ਬਾਈ ਦੇ। ਤੇ ਹੁਣ ਇਹਦੀ ਪਰਚੀ ਪਾਵਾਂਗੇ। ਜਿਹਨੇ ਇੱਕ ਇੱਕ ਦੋ ਦੋ ਕੀਤੇ ਆ, ਉਹਦੀ ਪਰਚੀ ਨਹੀਂ ਪਾਉਣੀ। ਆਹ ਬਾਈ ਦੀ ਬਹੁਤ ਆ, ਵੇਖ ਲਓ, ਇੱਕ, ਦੋ, ਤਿੰਨ, ਚਾਰ ਆ ਪਿਆ, ਪੰਜ, ਛੇ, ਸੱਤ, ਸੱਤ ਕਮੈਂਟ ਇਹਦੇ ਆ। ਤੇ ਬਾਕੀ ਹੋਰ ਵਲੌਗਾਂ 'ਚ ਵੀ ਬਾਈ ਦੇ ਸਾਰਿਆਂ ਦੇ ਕਮੈਂਟ ਹੁੰਦੇ ਆ ਯਾਰ। ਆਹ ਵਲੌਗ ਵੇਖ ਲੈਂਦੇ ਆਪਾਂ, 2 ਮਿੰਟ। ਆ ਗਿਆ ਆ ਜਗਸੀਰ ਸਿੰਘ, ਵੇਖ ਲਓ ਫੇਰ ਆ ਗਿਆ। ਆ ਵੀ ਜਗਸੀਰ ਸਿੰਘ, ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੋਂ ਪਲੱਸ ਇਹਦੇ ਫੇਰ ਇੱਧਰ ਵੀ ਆ। ਇੱਕ ਆ ਪਿਆ ਥੱਲੇ ਆਇਆ ਲੈ। ਆ ਬਾਈ ਆ ਵੀ ਉਸੇ ਦੇ ਪਏ ਆ। ਤੇ ਵੇਖ ਲੈਂਦੇ ਆ ਬਾਈ ਆਪਾਂ ਨਾ, ਜਿਹਦੇ ਜਿਹਦੇ ਜ਼ਿਆਦਾ ਕਮੈਂਟ ਹੋਏ, ਉਹਨਾਂ ਪਰਚੀਆਂ ਤੁਹਾਨੂੰ ਵਿਖਾ ਦਿੰਦੇ ਆ। ਤੇ ਪਰਚੀਆਂ ਚੋਬਰ ਚੱਕ ਲੂਗਾ, ਸਾਡੇ ਤੁਹਾਡੇ ਸਾਹਮਣੇ ਹੀ ਆ ਨਾ। ਤੇ ਲਿਖ ਕੇ ਕਿਹੜਾ ਪਰਚੀਆਂ ਪਾ ਲੈਣੇ, ਜਿਹੜੇ ਤਿੰਨ ਚਾਰ ਹੈਗੇ ਨੰਬਰ ਹਨਾ, ਉਹਨਾਂ ਦੀਆਂ ਪਰਚੀਆਂ ਪਾ ਲੈਣੇ ਵੇਖ ਕੇ। ਜਿਹੜੇ ਜਿਹਦੇ ਜ਼ਿਆਦਾ ਕਮੈਂਟ ਹੋਏ ਬਸ ਉਹਨਾਂ ਦੀਆਂ ਪਰਚੀਆਂ ਪਾ ਕੇ gift ਕਰ ਦੇਣੇ ਜੋੜੀ। ਤੇ ਬਾਈ ਕੱਲ੍ਹ ਤੱਕਰ ਕਬੂਤਰ ਲੈ ਜਾਓ ਜੀ, ਹਨਾ। ਆਪਾਂ ਅੱਜ ਪਰਚੀਆਂ ਪਾ ਦਿੰਦੇ ਆ, ਕੱਲ੍ਹ ਤੱਕ ਮੇਰਾ ਬਾਈ ਨਾ ਨੰਬਰ ਲਿਖ ਦਿਓ ਜੀ ਕਮੈਂਟ 'ਚ, ਇਸੇ ਵਲੌਗ ਦੇ ਕਮੈਂਟ 'ਚ ਨੰਬਰ ਲਿਖ ਦਿਓ ਜੀ ਆਪਦਾ, ਤੇ ਮੈਂ ਨੰਬਰ ਤੇ ਫੋਨ ਲਾ ਦੂੰਗਾ ਤੁਹਾਡੇ। ਬਾਕੀ ਐਡਰੈਸ ਐਡਰੂਸ ਦੇ ਦਾਂਗੇ ਆਪਾਂ। ਤੇ ਮੇਰਾ ਬਾਈ ਆ ਕੇ ਲੈ ਜਾਓ ਜੀ, ਤੇ ਡਿਲੀਵਰੀ ਨਹੀਂ ਹੋਣੀ ਗੀ। ਤੇ ਨੰਬਰ ਜ਼ਰੂਰ ਕਮੈਂਟ ਕਰ ਦਿਓ ਜੀ ਆਹ ਵਾਲੇ ਵਲੌਗ 'ਚ। ਤੇ ਪਰਚੀਆਂ ਕੇਰਾਂ ਪਾ ਦਿੰਦੇ ਆਪਾਂ। ਲਓ ਜੀ ਮਿੱਤਰੋ, ਚਾਰ ਪਰਚੀਆਂ ਪਈਆਂ ਤੇ ਜਿਹੜੇ ਜਿਹੜੇ ਜ਼ਿਆਦਾ ਕਮੈਂਟ ਕਰਦੇ ਆ, ਚਾਰ ਹੀ ਬੰਦੇ ਨਿਕਲੇ ਬਈ। ਤੇ ਕੋਈ ਚੱਕਰ ਨਹੀਂ, ਆਪਾਂ ਚਾਰਾਂ ਚੋਂ ਇੱਕ ਨੂੰ ਕੱਢ ਦਿੰਦੇ ਆ। ਤੇ ਮੁੰਡੇ ਪਾ ਲਈਆਂ ਪਰਚੀਆਂ ਚਾਰ, ਚਾਰੇ ਵਿਖਾਵਾਂਗੇ ਬਈ ਖੋਲ੍ਹ ਕੇ ਬਾਅਦ ਚ ਆਪਾਂ। ਤੇ ਚਾਰ ਪਰਚੀਆਂ ਪਾ ਲਈਆਂ। ਤੇ ਐਂ ਕਰ, ਹੁਣ ਤੂੰ ਪਰਚੀ ਚੱਕਣੀ ਇੱਕ ਇਹਨਾਂ ਚੋਂ, ਠੀਕ ਆ? ਤੇ ਕੋਈ ਆਪਣੇ ਨੇੜ ਦਾ ਨਹੀਂ, ਕਿਸੇ ਨੂੰ ਨਹੀਂ ਜਾਣਦਾ ਮੈਂ ਜਿੰਨੇ ਕੁ ਪਰਚੀਆਂ ਪਾਈਆਂ। ਤੇ ਕਮੈਂਟਾਂ 'ਚ ਮੇਰਾ ਬਈ ਆਪਦਾ ਨੰਬਰ ਲਿਖ ਦਿਓ ਜੀ। ਤੇ ਪਰਚੀਆਂ ਇੱਥੇ ਖਿਲਾਰਦਾ ਮੈਂ, ਪਰੇ ਨੂੰ ਮੂੰਹ ਕਰ ਲਾ। ਤੇ ਆਹ ਪਰਚੀਆਂ ਖਿਲਾਰਤੀਆਂ। ਤੇ ਹੁਣ ਓਏ ਵੇਖਣਾ ਨਹੀਂ।
ਹਾਂ।
ਵੇਖਣ ਦਾ ਵੱਡੀਆਂ ਛੋਟੀਆਂ ਬਾਅਦ ਚ ਕਹਿਣਗੇ ਅੰਦਾਜ਼ਾ ਲਾ ਲਿਆ ਤੁਸੀਂ, ਬਿਨਾਂ ਵੇਖੇ ਚੱਕਣੀਆਂ। ਆਹ ਵੇਖ ਲਓ ਮੁੰਡੇ ਦਾ ਮੂੰਹ ਪਰੇ ਨੂੰ ਆ ਤੇ ਇਧਰਲੇ ਹੱਥ ਨਾਲ ਚੱਕ ਲਈ ਆਹ ਵਾਲੇ ਨਾਲ, ਚੰਗਾ। ਆਹ ਖਿਲਾਰਤੀਆਂ ਜੀ, ਚੱਕ ਲੈ ਇੱਕ ਪਰਚੀ, ਇੱਕ ਹੀ ਚੱਕਣੀ ਬਸ। ਆਹ ਚੱਕ ਲਈ ਪਰਚੀ ਜੀ, ਹੁਣ ਇਹਦੀ ਕਿਸਮਤ ਖੁੱਲ੍ਹ ਗਈ ਆ। ਕਿਹੜਾ ਇਹ?
ਜਗਸੀਰ।
ਜਗਸੀਰ ਸਿੰਘ ਬਈ, ਇਹਦੀ ਆਈਡੀ ਹੈਗੀ ਆ, ਆਈਡੀ ਆਪਾਂ ਵਿਖਾ ਦੇਣੇ ਨਾਲ ਦੀ ਨਾਲ ਹੀ। ਬਾਈ ਫੋਨ ਨੰਬਰ ਆਪਦਾ ਕਮੈਂਟ ਕਰ ਦੀਂ ਤੇ ਤੈਨੂੰ ਫੋਨ ਆ ਜਾਊਗਾ। ਤੇ ਮੇਰਾ ਬਾਈ ਕੱਲ੍ਹ ਤੱਕ ਜੋੜੀ ਲੈ ਜੀਂ ਨਾ, ਤੇ ਆਪਾਂ ਸਾਰੇ ਵਿਖਾਉਣੇ। 2 ਮਿੰਟ ਪਹਿਲਾਂ ਇਹਦੀ ਆਈਡੀ ਵਿਖਾ ਲੈਂਦੇ ਬਾਈ ਦੀ, ਕਿਹੜੀ ਆਈਡੀ ਹੈ ਇਹਦੀ। ਇਹ ਸਾਰਿਆਂ ਦੇ ਕੀਤੇ ਹੋਣਗੇ ਬਾਈ ਕਮੈਂਟ, ਆਪਾਂ ਸਾਰਿਆਂ ਦੇ ਵੇਖੇ ਆ। ਇਹ ਤੇ ਕੀਤਾ ਇਹਦੇ ਜਗਸੀਰ ਸਿੰਘ ਆ ਪਿਆ ਬਾਈ, ਜਗਸੀਰ ਸਿੰਘ। ਤੇ ਇਹਦੇ ਕਮੈਂਟ ਵੇਖ ਲਓ, ਇੱਕ, ਦੋ, ਤਿੰਨ, ਚਾਰ, ਪੰਜ, 6-7 ਕਮੈਂਟ ਆਏ ਵੇ ਆ ਬਾਈ, ਤੇ ਸਾਰੇ ਟੋਟਲ 20 ਕਮੈਂਟ ਆ, 7 ਕਮੈਂਟ ਬਾਈ ਦੇ ਹੀ ਆ ਜਗਸੀਰ ਸਿੰਘ ਦੇ। ਤੇ ਬਾਈ ਜਗਸੀਰ ਸਿੰਘ, ਤੈਨੂੰ ਵਧਾਈਆਂ, ਪਰਚੀ ਨਿਕਲੇ ਤੇਰੀ ਤੇ ਤੈਨੂੰ ਜੋੜੀ gift ਹੋ ਜੂਗੀ। ਤੇ ਮੇਰਾ ਬਾਈ ਕੱਲ੍ਹ ਤੱਕ ਆ ਕੇ ਜੋੜੀ ਲੈ ਜੀਂ, ਨੰਬਰ ਕਮੈਂਟ ਕਰ ਦੀਂ। ਤੇ ਦੂਜੀਆਂ ਪਰਚੀਆਂ ਵਿਖਾ ਦੇ ਬਾਈ। 2 ਮਿੰਟ ਆਪਾਂ ਇੱਧਰ ਵੇਖ ਲਈਏ ਕਮੈਂਟ ਜਗਸੀਰ ਸਿੰਘ ਨੇ ਕੀਤੇ ਆ। ਆਹ ਪਈ ਜੀ ਜਗਸੀਰ ਸਿੰਘ ਦੇ। ਆਹ ਬਾਈ ਦੀ ਵੀ ਪਰਚੀ ਪਾਈ ਸੀ, ਇਹਦੇ ਬਹੁਤ ਕਮੈਂਟ ਆਉਂਦੇ ਹੁੰਦੇ ਆ।
ਉਹਦਾ ਖਾਲਸਾ ਏ ਖਾਲਸਾ ਬਾਈ।
ਤੇ ਆ ਰਿਹਾ ਤੇ ਕਿੱਥੇ ਆ ਉਹ ਇਹਦੀ ਪਰਚੀ ਬਾਈ ਦੀ?
ਆਵੇ
ਆਹ ਪਾਈ ਬਈ ਤੇਰੀ ਪਰਚੀ ਵੀ। ਆਹ ਬਾਈ ਦੀ ਪਰਚੀ ਪਾਈ ਸੀ, ਪਰ ਇਹਦੀ ਨਿਕਲੀ ਨਹੀਂ ਯਾਰ। ਇਹ ਬਾਈ ਦੇ ਹਰ ਇੱਕ ਦੇ ਹੁੰਦੇ ਕਮੈਂਟ। ਉਹ ਕਿਹੜਾ ਚਲਾਇਆ ਸੀ ਆਪਾਂ? ਆਹ ਚਲਾਇਆ ਸੀਗਾ। ਆਹ ਬਾਈ ਤੇਰੀ ਪਰਚੀ ਪਾਈ ਸੀਗੀ, ਤੂੰ ਵੀ ਕਮੈਂਟ ਬਹੁਤ ਕਰ ਦੇਣਾ। ਆਹ ਬਾਈ ਦੀ ਪਰਚੀ ਪਾਈ ਸੀ ਪਰ ਨਿਕਲੀ ਨਹੀਂ ਬਾਈ। ਚੱਲ ਕੋਈ ਚੱਕਰ ਨਹੀਂ ਬਾਈ, ਗਾਂਹ ਨੂੰ ਫੇਰ ਪਾਵਾਂਗੇ, ਤੇਰੀ ਪਰਚੀ ਫੇਰ ਪਾਵਾਂਗੇ ਗਾਂਹ ਨੂੰ।
ਆਵੇ।
ਇੱਕ ਆ ਬਿੱਟੂ ਰਾਮ ਬਾਈ ਕਮੈਂਟ ਕਰਦਾ ਹੁੰਦਾ, ਇਹਦੀ ਪਰਚੀ ਪਾਈ ਸੀ ਬਾਈ। ਕਿੰਨੀਆਂ ਕੁ ਪਰਚੀਆਂ? ਤਿੰਨ ਹੋ ਗਈਆਂ। ਤੇ ਚੌਥੀ ਪਰਚੀ ਆਹ ਪਾਈ ਸੀ, ਆਹ ਤਾਂ ਆਪਾਂ ਗਿਣਾਈ ਦਿੱਤੀ ਸੀ। ਆਹ ਆਈਡੀ ਰਹਿ ਗਈ। ਆਹ ਬਾਈ ਤੇਰੀ ਆਈਡੀ ਪਾਈ ਸੀ, ਤੇਰੀ ਪਰਚੀ ਪਾਈ ਸੀਗੀ ਆਹ ਬਾਈ ਦੀ। ਇਹ ਵੀ ਬਹੁਤ ਕਮੈਂਟ ਕਰਦਾ ਹੁੰਦਾ ਤੇ ਇਹਦੀ ਵੀ ਨਹੀਂ ਨਿਕਲੀ ਬਾਈ। ਤੇ ਚਾਰ ਪਰਚੀਆਂ ਆਪਾਂ ਪਾਈਆਂ ਸੀਗੀਆਂ ਤੇ ਆਹ ਬਾਈ ਦੀ ਪਰਚੀ ਨਿਕਲ ਆਈ ਆ। ਤੇ ਬਾਈ ਆਪਦਾ ਨੰਬਰ ਸੈਂਡ ਕਰ ਦੀਂ ਆਹ ਆਈਡੀ ਵਾਲਾ, ਚੰਗਾ। ਤੇ ਤੈਨੂੰ ਪਰਚੀ ਨਿਕਲ ਆਈ ਆ ਤੇ ਤੈਨੂੰ ਫੋਨ ਲਾਵਾਂਗੇ ਅਸੀਂ। ਆਹ ਤਿੰਨ ਪਰਚੀਆਂ ਨਹੀਂ ਨਿਕਲੀਆਂ ਜੀ। ਤੇ ਬਾਕੀ ਕੋਈ ਨਹੀਂ ਬਾਈ, ਫੇਰ ਆਪਾਂ ਕੋਈ ਨਾ ਕੋਈ ਪਰਚੀਆਂ ਪਾਈ ਚੱਲਿਆ ਕਰਾਂਗੇ। ਤੇ ਕਮੈਂਟ ਤੁਸੀਂ ਬਾਈ ਜ਼ਰੂਰ ਕਰਿਆ ਕਰੋ ਤੇ ਸਾਰਾ ਵਲੌਗ ਵੇਖਿਆ ਕਰੋ ਜੀ। ਤੇ ਇਹ ਬਾਈ ਹਰ ਇੱਕ ਵਲੌਗ ਦੇ ਘੱਟੋ ਘੱਟ 7, 8, 9, 10 ਤੱਕ ਵੀ ਕਮੈਂਟ ਹੁੰਦੇ ਸੀ ਆਹ ਬਾਈ ਦੇ। ਤੇ ਬਾਈ ਨੰਬਰ ਸੈਂਡ ਕਰ ਦੀਂ ਆਪਦਾ, ਚੰਗਾ, ਤੇ ਤੈਨੂੰ ਕਾਲ ਕਰਾਂਗੇ। ਆਹ ਆਈਡੀ ਤੋਂ ਨੰਬਰ ਆਉਣਾ ਚਾਹੀਦਾ, ਆਹ ਵਾਲੀ ਆਈਡੀ ਤੋਂ, ਤੇ ਆਪਦਾ ਨੰਬਰ ਸੈਂਡ ਕਰ ਦੀਂ। ਓਕੇ ਹੋਈਆਂ ਰਿਪੋਰਟਾਂ ਜਮਾਂ ਓਕੇ ਜੀ, ਠੀਕ ਆ।
ਹੂੰ।
ਤੇ ਕਮੈਂਟ ਜਿਹੜੇ ਚਾਰ ਪਰਚੀਆਂ ਪਾਈਆਂ ਸੀ, ਕਮੈਂਟ 'ਚ ਨੰਬਰ ਆਪਦੇ ਚਾਰਿਆਂ ਦਾ ਹੀ ਪਾ ਦਿਆ ਜੋ। ਜੇ ਬਾਈ ਦੂਰ ਹੋਇਆ ਨਾ, ਪਿੰਡ ਨੇੜੇ ਨਾ ਹੋਇਆ ਬਾਈ ਦਾ, ਹੋਏ ਰਾਜਸਥਾਨ 'ਚ ਨਾ, ਤੇ ਜੇ ਉਹ ਤੋਂ ਨਾ ਆਇਆ ਗਿਆ ਤੇ ਫਿਰ ਆਪਾਂ ਤਿੰਨਾਂ 'ਚੋਂ ਪਰਚੀਆਂ ਕੱਢ ਦਾਂਗੇ। ਤੇ ਨੰਬਰ ਤੁਸੀਂ ਜਿਹੜੇ ਪਰਚੀਆਂ ਪਾਈਆਂ ਚਾਰੇ ਨੰਬਰ ਹੀ।
ਫੇਰ ਆਪਣੇ ਪਿੰਡ ਤਾਂ ਮੁੰਡੇ ਹੈਗੇ।
ਹਾਂ, ਫਿਰ ਆਪਣੇ ਪਿੰਡਾਂ ਦੇ ਮੁੰਡੇ ਹੈਗੇ ਹੀ ਆ। ਨਹੀਂ, ਇਹਨਾਂ ਨਹੀਂ ਯਾਰ ਦੇਣਾ। ਤੇ ਪਰਚੀਆਂ ਜਿਹੜੀਆਂ ਚਾਰ ਪਾਈਆਂ ਸੀ, ਚਾਰੇ ਆਪਦਾ ਨੰਬਰ ਸੈਂਡ ਕਰ ਦਿਓ ਜੀ ਕਮੈਂਟਾਂ 'ਚ, ਤੇ ਚਾਰਾਂ ਨੂੰ ਫੋਨ ਲਾ ਦਾਂਗੇ।
ਫਿਰ ਵੇਚ ਦੂੰਗਾ ਮੈਂ, ਵੇਚ ਦੂੰਗਾ
ਜੇ ਬਾਈ ਤੋਂ ਨਾ ਆਇਆ ਗਿਆ ਹੋਰ ਤੋਂ ਨਾ, ਜਿਹਦੀ ਪਰਚੀ ਨਿਕਲੀ ਆ, ਤੇ ਆਪਾਂ ਹੋਰ ਨੂੰ ਉਹ gift ਕਰ ਦਾਂਗੇ, ਕੋਈ ਚੱਕਰ ਨਹੀਂਗਾ।
ਮੈਂ ਵੇਚ ਦੂੰਗਾ 5-5 ਹਜ਼ਾਰ ਦੇ।
ਤੇ ਬਾਕੀ ਜਮਾਂ ਓਕੇ ਦੀਆਂ ਰਿਪੋਰਟਾਂ।
ਆ ਗਈ ਸ਼ਾਮ ਦੀ।
ਫਿਰਦਾ ਇੱਕ।
ਫਿਰਦਾ ਡੰਡਿਆਂ ਵਾਲਾ। ਇਹ ਨਹੀਂ ਦੱਸਣਾ ਸੀਗਾ, ਇਹ ਫਿਰਦਾ ਅਜੇ। ਇਹ ਬਹਿੰਦਾ ਨਹੀਂ ਪਿਆ ਗਾ, ਔਖਾ ਬਹੂਗਾ। ਵੇਖੋ ਜ਼ੋਰ ਲਾਈ ਆਉਂਦਾ ਸਵੇਰ ਦਾ। ਤੇ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਕੀ ਰੰਗ ਆ ਦੱਸੋ ਜੀ?
ਡੰਡੇ ਕਾਲੇ ਤੇ ਪੂਛ ਲਾਲ।
ਜੀ ਕਾਨੇ ਸਮਝਾਇਆ ਸੀ ਅੱਜ ਡਿੱਗਣਾ ਨਹੀਂ।
ਹਾਂ, ਉਹ ਕਬੂਤਰੀ ਆ ਇਹ।
ਹਾਂ।
ਉਹ ਛੱਡੀ ਸਵੇਰ ਦੀ ਆ, ਇੱਕ ਆ ਗਿਆ।
ਆ ਪਤਾ ਨੀ ਕਿਹਦਾ ਆ ਗਿਆ ਨਾ, ਹੈਨਾ?
ਹਾਂ।
ਬਹੁਤ ਆਉਂਦੇ ਵਾਰਾ ਵੂਰਾ ਜੀ। ਨਾਚੀ ਲਾ ਦੇ ਇੱਕ ਹੁਣ।
ਨਹੀਂ।
ਲਾ ਦੇ ਯਾਰ।
ਆ ਗਿਆ ਇੱਕ ਵਾਰ।
ਹਏ, ਨਾਚੀ ਲਾ ਦੇ।
ਨਹੀਂ, ਨਾਚੀ ਨਹੀਂ ਲਾਉਣੀ।
ਨਹੀਂ ਲਾਉਣੀ?
ਨਾ।
ਕਿਉਂ?
ਵਲੌਗ ਖਰਾਬ ਹੋ ਜਾਂਦਾ।
ਨਹੀਂ ਹੁੰਦਾ ਖਰਾਬ ਆ।
ਨਹੀਂ ਆਏ।
ਨਹੀਂ ਲਾਉਣੀ?
ਨਾ, ਹਜੇ ਮੂਡ ਨਹੀਂ ਬਣਿਆ।
ਮੂਡ ਨਹੀਂ ਬਣਿਆ ਹੈਂ। ਬਾਕੀ ਉੱਪਰ ਪੂਰਾ ਰੰਗ ਰੁੰਗ ਭਰਤੇ ਆ ਜਿਹੜੇ, ਬਸ ਟਾਈਮ ਨੋਟ ਕਰਿਆ ਕਰਾਂਗੇ ਹੁਣ ਮਿੱਤਰੋ ਆਪਾਂ।
ਚੰਗਾ।
ਠੀਕ ਆ?
ਓਕੇ।
ਕਰਿਆ ਕਰਾਂਗੇ ਆਪਾਂ।
ਓਕੇ। ਉਹ ਕਾਟੋ ਫਿਰਦਾ ਈ।
ਕਾਟੋ ਆ ਫਿਰਦੀਆਂ, ਪੂਛ ਵੇ ਕਰਦੀ ਏ।
ਕਾਟੋ ਆ, ਕਾਟਾ, ਕਾਟੋ ਦਾ ਮਗਰ ਆਉਂਦੀ।
ਕੀ ਏ?
ਕਾਂਟਾ।
ਉੱਚੀ ਬੋਲਿਆ ਕਰ ਥੋੜ੍ਹਾ ਜਿਹਾ।
ਆ ਗਈ ਬਈ ਬਹਿਣ।
ਤੂੰ ਹੌਲੀ ਬੋਲਦਾ।
ਕੱਲ੍ਹ ਨੂੰ ਕੌਣੀ ਬਾਜੀ ਵੀ ਆ।
ਕੱਲ੍ਹ ਨੂੰ ਬਾਜੀ ਵੀ ਕੌਣੀ ਆ, ਆਪਣੇ ਤੋਂ ਇੱਕ ਪਿੰਡ ਛੱਡ ਕੇ ਗਾਂਹ ਵਾਲੇ ਪਿੰਡ।
ਸੰਗਰਾ ਛੱਡ ਕੇ ਬਸ ਅਗਲਾ।
ਹਾਂ, ਪਰ ਆਪਾਂ ਛੱਡਣਾ ਨਹੀਂ ਗਾ। ਉਹ ਪਾਣੀ ਤੇ ਇੱਕ ਹੀ ਸੀ ਯਾਰ, ਅਜੇ ਉਹ ਕਿਤੇ ਹੋਰ ਵੀ ਨਾ ਟਰਾਈ ਕਰਾਂਗੇ।
ਇਹ ਆਇਆ ਕਰਨਗੇ।
ਯਾ ਤੇ ਦਿਖਾ ਦਾਂਗੇ, ਇੱਥੇ ਇੰਨੀ ਦੂਰ ਨਹੀਂ ਆਉਂਦੇ ਪਰ।
ਚੰਗਾ।
ਬਾਕੀ ਜਾਨਵਰ ਵੇਖ ਲਓ, ਠੱਪੇ ਮਾਰੀ ਆਉਂਦੇ ਆ।
ਆ ਨੀਲਾ ਕੱਢ ਕੇ ਛੱਡ ਦੇ ਬਾਹਰ।
ਨਹੀਂ, ਨਹੀਂ।
ਕਾਲਾ ਜਿਹਾ।
ਨਹੀਂ, ਨਹੀਂ।
ਛੱਡ ਦਿੰਦੇ ਆਪਾਂ।
ਸਲੂਟ ਮਾਰ ਦੇ।
ਉਹ ਕੀ ਰੱਖਿਆ ਹੋਇਆ ਤੇਰਾ ਮੇਰੇ ਚਿਹਰੇ, ਦੱਸ ਕਿਹਦੀ ਕੰਧ ਉੱਤੇ ਫੋਟੋ ਟੰਗਣੀ, ਦੱਸ ਕਿਹਦੀ ਟੰਗਣੀ ਉੱਤੇ ਦੋ ਚਪੜੀ।
ਉੱਚੀ ਮਾੜਾ ਜਿਹਾ।
ਉਹ ਦੱਸ ਕਿਹਦੀ ਫੋਟੋ ਉੱਤੇ ਕੰਧ ਟੱਪਣੀ, ਦੱਸ ਕਿਹਦੇ ਦੋ ਚਪੇੜੇ ਛੱਡਣੇ, ਮਿੱਤਰਾਂ ਨੂੰ ਦੱਸ ਕਿਹੜੀ ਬੈਂਕ ਲੁੱਟਣੀ।
ਮਿੱਤਰਾਂ ਦਾ ਸ਼ੌਕ ਹਥਿਆਰਾਂ ਦਾ, ਇਹ ਗਾ ਦੇ।
ਦੱਸ ਕਿਹੜਾ ਮਿੱਤਰਾਂ ਨੇ ਸੁਨਿਆਰਾ ਲੁੱਟਣਾ।
ਉੱਚੀ ਮਾੜਾ ਜਿਹਾ।
ਨਹੀਂ ਬਸ।
ਬਸ। ਹੁਣ ਤਾਂ ਮੂਡ ਜਿਹਾ ਬਣਿਆ ਸੀ ਤੇਰਾ।
ਨਹੀਂ ਬਸ।
ਕਬੂਤਰ ਬੱਧੇ ਬੱਚੇ ਹੀ। ਤੇ ਜੋੜੀ ਆਪਾਂ ਕੱਲ੍ਹ ਵਿਖਾਈ ਸੀ ਬਾਈ, ਅੱਜ ਜੋੜੀ ਆਪਾਂ ਕੱਲ੍ਹ ਵਾਲੇ ਵਲੌਗ 'ਚ ਵਿਖਾਈ ਸੀ, ਉੱਥੋਂ ਵੇਖ ਲਓ ਜੀ ਕਿਹੜੀ gift ਕਰਨੀ ਆ। ਜਿਹੜੇ ਕਬੂਤਰ ਬੰਨ੍ਹੇ ਆ, ਇਹ ਆਪਾਂ ਤਾੜ ਦਾਂਗੇ। ਤੇ 25 ਮਿੰਟਾਂ ਤੋਂ ਉੱਤੇ ਹੋ ਗਿਆ ਯਾਰ, ਅੱਜ ਵਾਲਾ ਵਲੌਗ ਬੜਾ ਲੰਮਾ ਬਣ ਗਿਆ। ਤੇ ਬਸ ਦਾਣਾ ਪਾਣੀ ਪਾਇਆ ਵਾ, ਕੁਛ ਨਹੀਂ ਕਰਨਾ, ਰਾਤ ਨੂੰ ਇਹਨਾਂ ਨੂੰ ਪਾਣੀ ਦੇ ਦੇਣਾ ਫੋਕਾ। ਤੇ ਦਾਣੇ ਦੂਣੇ ਪਾਏ ਵੇ, ਹੋਰ ਇਹ ਕੁਛ ਨਹੀਂ ਕਰਨਾ, ਜਮਾਂ ਵਿਹਲੇ ਆ। ਕਿਉਂ ਚੋਪੜਾ, ਜਮਾਂ ਵਿਹਲੇ ਆ?
ਹਾਂ, ਵਿਹਲੇ ਜਮਾ।
ਜਮਾ। ਤੇ ਟਾਟਾ ਬਾਏ ਬਾਏ ਕਰਦੇ ਸਾਰਿਆਂ ਨੂੰ ਹੁਣ।
ਟਾਟਾ ਬਾਏ ਓਕੇ ਸਾਰਿਆਂ ਨੂੰ, ਉਹਨਾਂ ਦੀਆਂ ਬਸ ਲੱਤਾਂ ਹੀ ਖੋਲ੍ਹਣੀਆਂ ਕੱਲੀਆਂ ਕਬੂਤਰਾਂ ਦੀਆਂ।
ਹਾਂ ਵਾ, ਕਬੂਤਰਾਂ ਦੀਆਂ ਲੱਤਾਂ ਬੰਨੀਆਂ, ਉਹੀ ਖੋਲ੍ਹਣੀਆਂ ਤਾਂ।
ਹਾਂ।
ਤੇ ਸਾਰਿਆਂ ਨੂੰ ਟਾਟਾ ਬਾਏ ਬਾਏ। ਤੇ ਜਿਹੜੇ ਬਾਈ ਦੀ ਪਰਚੀ ਨਿਕਲੀ ਆ, ਹਾਂ ਜੋੜੀ ਲੈ ਜੇ, ਤੇ ਨਹੀਂ ਜਾਣੀ ਤਾਂ ਆਹ ਮੁੰਡੇ ਨੂੰ ਕਹਿ ਦੇ ਤੂੰ ਲੈ ਲਾ, ਫਿਰ ਆਪਾਂ ਇਹਨੂੰ ਦੇ ਦਾਂਗੇ।
ਉਹ ਲੈ ਜੇ ਜੋੜੀ। ਨਹੀਂ ਜਾਣੀ ਤਾਂ ਦੇ ਜੇ। ਹਾਂ, ਸਹੀ ਗੱਲ ਆ, ਵਿੱਚ ਕਹਿ ਦੀ ਲਾਇਕ ਚ।
ਹਾਂ, ਲੈ ਕੇ ਕਮੈਂਟ 'ਚ ਕਹਿ ਦੀ ਲੈ ਚ ਨਹੀਂ।
ਹੂੰ।
ਤੇ ਟਾਟਾ ਬਾਏ ਬਾਏ, ਵਲੌਗ ਦੀ ਕਰ ਦਈਏ ਐਂਡਿੰਗ ਆਪਾਂ ਹੁਣ।
ਹੂੰ।
ਬਾ ਬਦਾਮ ਨੂੰ ਭਿਉਂਤੇ ਕੁਛ ਨਹੀਂ ਯਾਰ, ਹੁਣ ਤਾਂ ਵਿਹਲੇ ਆ ਅਸੀਂ, ਰਾਤ ਨੂੰ ਐਂਡ ਕਰਨੇ ਤੇ ਹੁਣ ਕਰ ਦਿੰਦੇ ਆਪਾਂ।
ਹਾਂ।
ਓਕੇ ਜਮਾ।
ਓਕੇ।
ਟਾਟਾ ਬਾਏ ਬਾਏ ਕਰਦੇ।
ਸਬਸਕ੍ਰਾਈਬ ਕਰੋ ਚੈਨਲ ਨੂੰ।
ਹਾਂ, ਟਾਟਾ ਬਾਏ ਬਾਏ ਕਰਦੇ।
5000 ਕੇ ਹੋ ਗਿਆ ਪੂਰਾ, ਟਾਟਾ ਬਾਏ।
5000 ਪੂਰਾ ਗਿਆ। Tata bye bye, see you tomorrow.